ਜਿਵੇਂ ਆਤਮਿਕ ਜ਼ਿੰਦਗੀ ਵਾਸਤੇ ਗੁਰੂ ਦੀ ਲੋੜ ਹੈ, ਆਤਮਿਕ ਜੀਵਨ ਵਾਸਤੇ ਗੁਰੂ ਦੀ ਲੋੜ ਹੈ। ਜੇ ਸਤਿਗੁਰੂ ਜੀ ਸਾਡੇ ਕੋਲ ਨਾ ਹੋਣ, ਜੇ ਗੁਰੂ ਦਾ ਉਪਦੇਸ਼ ਸਿੱਖ ਦੇ ਕੋਲ ਨਾ ਹੋਵੇ ਤੇ ਸਿੱਖ ਆਤਮਿਕ ਮੌਤੇ ਮਰ ਜਾਂਦਾ ਹੈ। ਗੁਰੂ ਜੀ ਦੀ ਸਿੱਖਿਆ ਤੋਂ ਬਿਨਾਂ ਅਸੀਂ ਅੰਦਰੋਂ ਡੈੱਡ ਹੋ ਜਾਂਦੇ ਹਾਂ, ਅੰਦਰੋਂ ਮਰ ਜਾਂਦੇ ਹਾਂ। ਇਸੇ ਤਰੀਕੇ ਦੇ ਨਾਲ ਹਵਾ ਜਿਹੜੀ ਹੈ ਇਹ ਸਰੀਰ ਵਾਸਤੇ ਲੋੜੀਂਦੀ ਹੈ। ਹਵਾ ਤੋਂ ਬਿਨਾਂ, ਸਵਾਸਾਂ ਤੋਂ ਬਿਨਾਂ ਇਹ ਸਰੀਰ ਮਰ ਜਾਂਦਾ। ਹੁਣ ਇਨਸਾਨ ਦੀ ਜਿਹੜੀ ਪੈਦਾਇਸ਼ ਹੈ ਸਾਧ ਸੰਗਤ, ਉਹ ਵੀ ਤੇ ਇੱਕ ਪਾਣੀ ਦੀ ਬੂੰਦ ਤੋਂ ਹੁੰਦੀ ਹੈ ਨਾ। ਸਾਡੇ ਇਸ ਸੋਹਣੇ ਸਰੀਰ ਦੀ ਜਿਹੜੀ ਆਰੰਭਤਾ ਹੈ ਉਹ ਵੀ ਇੱਕ ਛੋਟੀ ਜਿਹੀ ਪਾਣੀ ਦੀ ਬੂੰਦ ਤੋਂ ਹੋਈ ਹੈ। ਤੇ ਉਂਝ ਵੀ ਤੁਸੀਂ ਵੇਖੋ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦਾ ਕਥਨ ਹੈ, ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਈ। ਇਸ ਸੰਸਾਰ ਨੂੰ ਜ਼ਿੰਦਗੀ ਦੇਣ ਵਾਲਾ ਪਾਣੀ ਹੈ। ਜੇ ਪਾਣੀ ਨਾ ਹੋਵੇ ਇਹ ਸਰੀਰ ਬਹੁਤੀ ਦੇਰ ਜਿਉਂਦਾ ਨਹੀਂ ਰਹਿ ਸਕਦਾ। ਜਿੰਨੇ ਵੇਲ ਬੂਟੇ ਨੇ, ਪੇੜ ਪੌਦੇ ਨੇ, ਉਹ ਸਾਰੇ ਪਾਣੀ ਦਾ ਕਰਕੇ ਜਿਉਂਦੇ। ਅਫਸੋਸ ਇਸ ਗੱਲ ਦਾ ਹੈ, ਮਨੁੱਖ ਨੇ ਅੱਜ ਇਹ ਸਾਰੀਆਂ ਚੀਜ਼ਾਂ ਹੀ ਦੂਸ਼ਿਤ ਕਰ ਦਿੱਤੀਆਂ। ਨਾ ਹਵਾ ਸਾਫ਼ ਸੁਥਰੀ ਰਹੀ, ਨਾ ਪਾਣੀ ਸਾਫ਼ ਸੁਥਰਾ ਅਸੀਂ ਰਹਿਣ ਦਿੱਤਾ ਤੇ ਨਾ ਇਸ ਧਰਤੀ ਨੂੰ ਅਸੀਂ ਸਾਫ਼ ਸੁਥਰਾ ਰਹਿਣ ਦਿੱਤਾ ਹੈ। ਮਨੁੱਖ ਨੇ ਤਰੱਕੀ ਦੇ ਨਾਮ ਦੇ ਉੱਪਰ, ਅਗਾਂਹ ਵਧਣ ਦੇ ਨਾਮ ਦੇ ਉੱਪਰ ਇਹ ਸਾਰੀਆਂ ਚੀਜ਼ਾਂ ਕਿਸੇ ਨਾ ਕਿਸੇ ਢੰਗ ਦੇ ਨਾਲ ਦੂਸ਼ਿਤ ਕਰ ਦਿੱਤੀਆਂ ਨੇ। ਤੇ ਨਿਤ ਜਦੋਂ ਅਸੀਂ ਮਹਾਰਾਜ ਜੀ ਦੀ ਬਾਣੀ ਦੇ ਬਚਨ ਪੜ੍ਹਦੇ ਹਾਂ, ਸਾਨੂੰ ਉਸ ਵੇਲੇ ਯਾਦ ਰੱਖਣਾ ਚਾਹੀਦਾ ਹੈ, ਸਾਡੇ ਸਤਿਗੁਰੂ ਜੀ ਨੇ ਇਹਨਾਂ ਦੀ ਜਿਹੜੀ ਇੰਪੋਰਟੈਂਸ ਹੈ ਮਨੁੱਖ ਦੀ ਸਰੀਰਕ ਜ਼ਿੰਦਗੀ ਵਾਸਤੇ ਉਹ ਦਰਸਾਈ ਹੋਈ ਹੈ ਤੇ ਸਾਨੂੰ ਇਹਨਾਂ ਨੂੰ ਬਚਾਉਣ ਤੇ ਇਹਨਾਂ ਦੀ ਸਾਫ਼ ਸਫਾਈ ਵਾਲੇ ਪਾਸੇ ਧਿਆਨ ਦਿੰਦੇ ਰਹਿਣਾ ਚਾਹੀਦਾ। ਦਿਵਸ ਰਾਤ ਭਾਵ ਕਿ ਦਿਨ ਅਤੇ ਰਾਤ, ਦੋਏ ਦਾ ਅਰਥ ਹੈ ਦੋਵੇਂ, ਦਾਈ ਦਾਇਆ ਖਡਾਵਾ ਤੇ ਖਡਾਵੀ। ਸਾਧ ਸੰਗਤ, ਪੁਰਾਣੇ ਸਮਿਆਂ ਦੇ ਵਿੱਚ ਨਾ ਕਈ ਵਾਰੀ ਰਾਜੇ ਮਹਾਰਾਜੇ ਆਪਣੇ ਬੱਚਿਆਂ ਨੂੰ ਖਿਡਾਉਣ ਵਾਸਤੇ ਖਿਡਾਵੇ ਖਿਡਾਵੀਆਂ ਰੱਖ ਲੈਂਦੇ ਹੁੰਦੇ ਸਨ। ਹੁਣ ਖਿਡਾਵੇ ਦਾ ਮੇਨ ਕੰਮ ਕੀ ਹੈ? ਖਿਡਾਵੇ ਦਾ ਕੰਮ ਇਹ ਹੈ ਕਿ ਉਹ ਬੱਚੇ ਨੂੰ ਐਸਾ ਪਰਚਾਵੇ ਕਿ ਬੱਚੇ ਨੂੰ ਨਾ ਮਾਂ ਦਾ ਚੇਤਾ ਆਵੇ ਤੇ ਨਾ ਪਿਤਾ ਦਾ ਚੇਤਾ ਆਵੇ। ਉਹ ਖਿਡਾਵਾ ਹੀ ਕਾਹਦਾ ਹੋਇਆ ਜਿਹਦੇ ਹੁੰਦਿਆਂ ਬੱਚਾ ਰੋਣ ਲੱਗ ਪਵੇ ਤੇ ਉਹਨੂੰ ਮਾਪੇ ਚੇਤੇ ਆ ਜਾਣ। ਭਾਵ ਇਹ ਕਿ ਖਿਡਾਵਾ ਹੋਵੇ ਤੇ ਭਾਵੇਂ ਖਿਡਾਵੀ ਹੋਵੇ, ਉਹਨਾਂ ਦਾ ਕੰਮ ਇਹ ਹੁੰਦਾ ਹੈ ਕਿ ਬੱਚੇ ਨੂੰ ਪਰਚਾ ਕੇ ਰੱਖਣਾ, ਬੱਚੇ ਨੂੰ ਆਹਰੇ ਲਾ ਕੇ ਰੱਖਣਾ, ਬੱਚੇ ਨੂੰ ਖੇਡੇ ਲਾ ਕੇ ਰੱਖਣਾ, ਤਾਂ ਕਿ ਮਾਪਿਆਂ ਦੀ ਯਾਦ ਨਾ ਆਵੇ, ਮਾਪੇ ਜਿੱਥੇ ਮਰਜ਼ੀ ਤੁਰੇ ਫਿਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਰਬੱਤ ਸੰਗਤ ਦਾ ਦਾਸ ਦੇ YouTube channel ਤੇ ਇੱਕ ਵਾਰ ਫਿਰ ਤੋਂ ਸਵਾਗਤ ਹੈ। ਜਿਵੇਂ ਕਿ ਸਾਧ ਸੰਗਤ ਆਪ ਜੀ ਜਾਣਦੇ ਹੀ ਹੋ, ਇਸ ਚੈਨਲ ਦੇ ਉੱਪਰ ਅਸੀਂ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ gurbani ਦੀ ਸੰਥਿਆ ਦੇ ਨਾਲ ਸੰਬੰਧਿਤ ਵਿਚਾਰ ਸੰਗਤ ਦੇ ਨਾਲ ਸਾਂਝੇ ਕਰ ਰਹੇ ਹਾਂ।
ਸਭ ਤੋਂ ਆਰੰਭ ਦੇ ਵਿੱਚ ਪਹਿਲੇ ਪਾਤਸ਼ਾਹ ਜਗਤ ਗੁਰੂ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਤਿਨਾਂ ਦੀ ਰਸਨਾ ਤੋਂ ਉਚਾਰਨ ਕੀਤੀ ਹੋਈ ਪਾਵਨ ਬਾਣੀ ਜਪਜੀ ਸਾਹਿਬ ਜੀ ਦੀ ਸੰਥਿਆ ਦੀ ਵਿਚਾਰ ਚੱਲ ਰਹੀ ਹੈ ਔਰ ਅਸੀਂ ਅਠੱਤੀ ਪੌੜੀਆਂ ਦੀ ਵਿਚਾਰ ਮੁਕੰਮਲ ਕਰ ਚੁੱਕੇ ਹਾਂ। ਆਓ ਇਸ ਪਾਵਨ ਬਾਣੀ ਦੇ ਅੰਦਰ ਜੋ ਮਹਾਰਾਜ ਜੀ ਨੇ ਅਖੀਰ ਦੇ ਵਿੱਚ ਸ਼ਲੋਕ ਉਚਾਰਨ ਕੀਤਾ ਹੈ, ਉਸ ਸ਼ਲੋਕ ਦੀ ਵਿਚਾਰ ਆਪਾਂ ਇਸ ਵੀਡੀਓ ਦੇ ਵਿੱਚ ਸਾਂਝੀ ਕਰਾਂਗੇ। ਸਾਧ ਸੰਗਤ ਜੀ, ਇਹ ਸ਼ਲੋਕ ਆਪਾਂ ਹਰ ਰੋਜ਼ ਪੜ੍ਹਦੇ ਹਾਂ। ਜੋ ਵੀ ਸੰਗਤਾਂ ਨਿਤਨੇਮ ਕਰਦੀਆਂ ਨੇ ਉਹ ਰੋਜ਼ ਹੀ ਇਸ ਸ਼ਲੋਕ ਦਾ ਪਾਠ ਕਰਦੀਆਂ ਹਨ। ਜੋ ਸੰਗਤਾਂ ਨਿਯਮ ਦੇ ਤਹਿਤ ਹਰ ਰੋਜ਼ ਬਾਣੀ ਦਾ ਪਾਠ ਨਹੀਂ ਵੀ ਕਰ ਰਹੀਆਂ, ਉਹਨਾਂ ਸੰਗਤਾਂ ਨੇ ਵੀ ਇਸ ਸ਼ਲੋਕ ਦਾ ਪਾਠ ਬਹੁਤ ਵਾਰ ਸਰਵਣ ਕੀਤਾ ਹੈ। ਪਰ ਸਾਧ ਸੰਗਤ, ਤੁਸੀਂ ਕਦੇ ਆਪ ਧਿਆਨ ਦੇ ਨਾਲ ਸੋਚਣਾ ਤੇ ਆਪ ਨੜੇ ਗਿਰਵਾਨ ਦੇ ਵਿੱਚ ਆਪਾਂ ਸਾਰੇ ਝਾਤ ਮਾਰ ਕੇ ਵੇਖੀਏ ਕਿ ਅਸੀਂ ਇਸ ਸ਼ਲੋਕ ਦੇ ਅੰਦਰ ਜੋ ਮਹਾਰਾਜ ਜੀ ਨੇ ਸਾਨੂੰ ਸਿੱਖਿਆ ਦਿੱਤੀ ਹੈ, ਉਹ ਸਿੱਖਿਆ ਵਾਲੇ ਪਾਸੇ ਕਦੇ ਧਿਆਨ ਦੇਣ ਦਾ ਯਤਨ ਕੀਤਾ ਹੈ? ਕੀ ਅਸੀਂ ਕਦੇ ਸੋਚਿਆ ਹੈ ਕਿ ਮਹਾਰਾਜ ਧੰਨ ਗੁਰੂ ਨਾਨਕ ਸਾਹਿਬ ਦਾਤਾ ਜੀ ਇਸ ਸ਼ਲੋਕ ਦੇ ਵਿੱਚ ਪੌਣ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਇਹ ਬਚਨ ਕਿਉਂ ਦਰਜ ਕਰ ਰਹੇ ਨੇ? ਕੀ ਅਸੀਂ ਕਦੇ ਧਿਆਨ ਦੇ ਨਾਲ ਬੈਠ ਕਰਕੇ ਸੋਚਿਆ ਹੈ ਸਾਧ ਸੰਗਤ ਕਿ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇਸ ਸ਼ਲੋਕ ਦੇ ਵਿੱਚ ਜੋ ਬਚਨ ਦਰਜ ਕੀਤੇ ਨੇ ਕਿ ਦਿਵਸ ਰਾਤ ਦੋਏ ਦਾਈ ਦਾਇਆ ਖੇਲਿਆ ਸਗਲ ਜਗਤ, ਇਹ ਦਾਈ ਦਾਇਆ ਦਾ ਅਰਥ ਕੀ ਹੁੰਦਾ ਹੈ? ਦਾਈ ਦਾਇਆ ਦਾ ਭਾਵ ਕੀ ਹੁੰਦਾ ਹੈ ਤੇ ਸਾਰਾ ਜਗਤ ਕਿਵੇਂ ਖੇਡ ਰਿਹਾ ਹੈ? ਸੋ ਸਾਧ ਸੰਗਤ ਜੀ, ਅਸੀਂ ਕਈ ਵਾਰੀ ਬਾਣੀ ਨੂੰ ਪੜ੍ਹਦੇ ਤੇ ਹਾਂ, ਪਰ ਅਸੀਂ ਬਾਣੀ ਦੀ ਵਿਚਾਰ ਵਾਲੇ ਪਾਸੇ ਤੁਰਨ ਦਾ ਯਤਨ ਨਹੀਂ ਕਰਦੇ, ਜਦ ਕਿ ਸਾਡੇ ਲਈ ਇਹ ਲਾਜ਼ਮੀ ਹੈ ਅਸੀਂ ਬਾਣੀ ਪੜ੍ਹੀਏ ਤੇ ਪੜ੍ਹਨ ਦੇ ਨਾਲ ਨਾਲ ਆਪਣੇ ਸਤਿਗੁਰੂ ਜੀ ਦੀ ਪਾਵਨ ਬਾਣੀ ਨੂੰ ਵਿਚਾਰਨ ਤੇ ਸਮਝਣ ਦਾ ਵੀ ਯਤਨ ਕਰੀਏ। ਸਾਧ ਸੰਗਤ ਜੀ, ਇਹ ਸ਼ਲੋਕ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਣੀ ਦੇ ਵਿੱਚ ਦੋ ਵਾਰ ਦਰਜ ਹੋਇਆ ਹੈ। ਇੱਕ ਵਾਰ ਤਾਂ ਆਪਾਂ ਜਪਜੀ ਸਾਹਿਬ ਦੇ ਵਿੱਚ ਪੜ੍ਹਦੇ ਹਾਂ, ਅਠੱਤਵੀਂ ਪੌੜੀ ਤੋਂ ਬਾਅਦ ਮਹਾਰਾਜ ਜੀ ਨੇ ਇਹ ਸ਼ਲੋਕ ਲਿਖਿਆ ਹੈ। ਦੂਸਰੀ ਵਾਰ ਇਹ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਣੀ ਵਿੱਚ ਦਰਜ ਹੋਇਆ ਹੈ ਮਾਝ ਕੀ ਵਾਰ ਵਿੱਚ। ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਤਿੰਨ ਵਾਰਾਂ ਉਚਾਰਨ ਕੀਤੀਆਂ ਹਨ। ਉਹਨਾਂ ਨੇ ਉਚਾਰਨ ਕੀਤੀ ਹੈ ਆਸਾ ਕੀ ਵਾਰ, ਮਲਾਰ ਕੀ ਵਾਰ ਅਤੇ ਮਾਝ ਕੀ ਵਾਰ। ਜੋ ਮਾਝ ਕੀ ਵਾਰ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਉਚਾਰਨ ਕੀਤੀ ਹੈ, ਇਸ ਵਾਰ ਦੇ ਵਿੱਚ ਸ਼ਲੋਕ ਦਰਜ ਹੈ ਤੇ ਉੱਥੇ ਬਕਾਇਦਾ ਇਹਦਾ ਸਿਰਲੇਖ ਲਿਖਿਆ ਹੋਇਆ ਹੈ ਮਹਲਾ ਦੂਜਾ।
ਭਾਵ ਕਿ ਦੂਸਰੇ ਪਾਤਸ਼ਾਹ ਧੰਨ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦੀ ਰਚਨਾ ਦੇ ਰੂਪ ਦੇ ਵਿੱਚ ਉੱਥੇ ਇਹ ਸ਼ਲੋਕ ਦਰਜ ਹੋਇਆ ਹੈ। ਤੇ ਦੋਨੋਂ ਵਾਰ ਲਿਖਣ ਦੇ ਵਿੱਚ ਮਹਾਰਾਜ ਜੀ ਨੇ ਥੋੜਾ ਜਿਹਾ ਫਰਕ ਪਾਇਆ ਹੈ। ਜਦੋਂ ਆਪਾਂ ਜਪਜੀ ਸਾਹਿਬ ਵਿਚਲਾ ਸ਼ਲੋਕ ਪੜਾਂਗੇ ਤੇ ਮਾਝ ਕੀ ਵਾਰ ਵਿੱਚ ਜੋ ਸ਼ਲੋਕ ਦਰਜ ਕੀਤਾ ਗਿਆ ਹੈ, ਜਦੋਂ ਉਹਦਾ ਪਾਠ ਕਰਾਂਗੇ, ਇਹਨਾਂ ਦੋਨਾਂ ਦੇ ਵਿੱਚ ਸਾਨੂੰ ਥੋੜਾ ਜਿਹਾ ਫਰਕ ਦਿਸੇਗਾ। ਕਿਉਂਕਿ ਸੱਚੇ ਪਾਤਸ਼ਾਹ ਜੀ ਜਦੋਂ ਵੀ ਕੋਈ ਰਚਨਾ, ਕੋਈ ਸ਼ਲੋਕ, ਕੋਈ ਸ਼ਬਦ ਬਾਣੀ ਦੇ ਵਿੱਚ ਦੂਜੀ ਵਾਰੀ ਲਿਖਦੇ ਨੇ ਤੇ ਮਹਾਰਾਜ ਜੀ ਹਮੇਸ਼ਾ ਥੋੜਾ ਜਿਹਾ ਫਰਕ ਪਾ ਕੇ ਲਿਖਦੇ ਨੇ। ਉਹ ਸ਼ਾਇਦ ਇਸ ਕਰਕੇ ਕਿ ਅਸੀਂ ਜਦੋਂ ਬਾਣੀ ਦਾ ਪਾਠ ਕਰੀਏ ਤੇ ਧਿਆਨ ਦੇ ਨਾਲ ਬਾਣੀ ਦਾ ਪਾਠ ਕਰੀਏ, ਐਵੇਂ ਅੱਖਾਂ ਮੀਟ ਕਰਕੇ ਬਾਣੀ ਨੂੰ ਨਾ ਪੜ੍ਹੀਏ, ਬਲਕਿ ਧਿਆਨ ਦੇ ਨਾਲ ਬਾਣੀ ਪੜ੍ਹੀਏ ਕਿ ਕਿਹੜੀ ਜਗ੍ਹਾ ਤੇ ਮਹਾਰਾਜ ਜੀ ਨੇ ਕਿਹੜੇ ਸ਼ਬਦ ਲਿਖੇ ਹੋਏ ਨੇ। ਸੋ ਸਾਧ ਸੰਗਤ ਜੀ, ਬੇਨਤੀ ਹੈ, ਸ਼ਲੋਕ ਬਾਣੀ ਦੇ ਵਿੱਚ ਦੋ ਵਾਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਲਿਖਿਆ ਹੈ। ਆਓ ਹੁਣ ਆਪਾਂ ਨਾਲੇ ਸ਼ੁੱਧ ਉਚਾਰਨ ਵਾਲੇ ਪਾਸੇ ਧਿਆਨ ਦਈਏ ਤੇ ਨਾਲੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜੋ ਬਚਨ ਦਰਜ ਕੀਤੇ ਨੇ ਉਹਨਾਂ ਦੀ ਸੰਖੇਪ ਵਿਚਾਰ ਵੀ ਨਾਲ ਆਪਾਂ ਸਮਝਣ ਦਾ ਯਤਨ ਕਰੀਏ। ਸੱਚੇ ਪਾਤਸ਼ਾਹ ਜੀ ਦੇ ਬਚਨ ਨੇ ਸ਼ਲੋਕ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੋਏ ਦਾਈ ਦਾਇਆ ਖੇਲੇ ਸਗਲ ਜਗਤ। ਦੁਬਾਰਾ ਫਿਰ ਆਪਾਂ ਇਹਦਾ ਪਾਠ ਕਰੀਏ। ਪਵਨ ਗੁਰੂ, ਇੱਥੇ ਆਪਾਂ ਹਲਕਾ ਜਿਹਾ ਵਿਸ਼ਰਾਮ ਦੇ ਕੇ ਪਾਠ ਕਰਾਂਗੇ, ਜਮਕੀ ਜਿਹਨੂੰ ਆਪਾਂ ਕਹਿੰਦੇ ਹਾਂ ਕਿ ਛੋਟਾ ਵਿਸ਼ਰਾਮ। ਪਵਨ ਗੁਰੂ ਪਾਣੀ ਪਿਤਾ, ਇੱਥੇ ਦੂਜੀ ਵਾਰੀ ਵਿਸ਼ਰਾਮ ਦਵਾਂਗੇ। ਮਾਤਾ ਧਰਤ ਮਹਤ, ਦਿਵਸ ਰਾਤ ਦੋਏ ਦਾਈ ਦਾਇਆ ਖੇਲੇ ਸਗਲ ਜਗਤ। ਸਾਧ ਸੰਗਤ, ਹੁਣ ਇਹਦੇ ਅਰਥਾਂ ਨੂੰ ਆਪਾਂ ਸਮਝੀਏ। ਮਹਾਰਾਜ ਧੰਨ ਗੁਰੂ ਨਾਨਕ ਸਾਹਿਬ ਦਾਤਾ ਜੀ ਫਰਮਾਉਂਦੇ ਨੇ ਪਵਨ ਗੁਰੂ, ਇਹਦਾ ਸਿੱਧਾ ਸਿੰਪਲ ਜੇ ਆਪਾਂ ਅਰਥ ਕਰੀਏ ਸ਼ਬਦਿਕ ਅਰਥ, ਤੇ ਸ਼ਬਦਿਕ ਅਰਥ ਬਣਦਾ ਹੈ ਕਿ ਹਵਾ ਗੁਰੂ ਹੈ। ਪਵਨ ਗੁਰੂ ਮਤਲਬ ਹਵਾ ਗੁਰੂ ਹੈ। ਪਾਣੀ ਪਿਤਾ, ਪਾਣੀ ਸੰਸਾਰ ਦਾ ਪਿਤਾ ਹੈ। ਮਾਤਾ ਧਰਤ ਮਹਤ, ਧਰਤੀ ਜੋ ਹੈ ਇੱਕ ਬਹੁਤ ਵੱਡੀ ਮਾਤਾ ਹੈ। ਮਹਤ ਮਤਲਬ ਵੱਡੀ, ਮਾਤਾ ਧਰਤ ਮਹਤ। ਦਿਵਸ ਰਾਤ ਦੋਏ ਦਾਈ ਦਾਇਆ, ਦਿਵਸ ਰਾਤ ਦਿਨ ਅਤੇ ਰਾਤ, ਦੋਏ ਦਾ ਅਰਥ ਹੈ ਦੋਵੇਂ, ਦਾਈ ਦਾਇਆ ਖਿਡਾਵਾ ਤੇ ਖਿਡਾਵੀ। ਦਾਈ ਦਾਇਆ ਦਾ ਅਰਥ ਹੈ ਖਿਡਾਵਾ ਤੇ ਖਿਡਾਵੀ। ਜਿਵੇਂ ਕਈ ਲੋਕ ਬੱਚਿਆਂ ਨੂੰ ਖਿਡਾਉਣ ਵਾਸਤੇ ਖਿਡਾਵਾ ਖਿਡਾਵੀ ਰੱਖ ਲੈਂਦੇ ਨੇ। ਜੇ ਬੱਚਿਆਂ ਨੂੰ ਖਿਡਾਉਣ ਵਾਸਤੇ ਕੋਈ ਇਸਤਰੀ ਰੱਖੀ ਹੋਵੇ ਉਹਨੂੰ ਖਿਡਾਵੀ ਕਹਿ ਦਿੱਤਾ ਜਾਂਦਾ ਹੈ, ਤੇ ਜੇ ਕੋਈ ਪੁਰਸ਼ ਖਿਡਾਉਣ ਵਾਲਾ ਹੋਵੇ ਤਾਂ ਉਹਨੂੰ ਖਿਡਾਵਾ ਕਹਿੰਦੇ ਨੇ। ਉਹਦੇ ਲਈ ਮਹਾਰਾਜ ਜੀ ਨੇ ਸ਼ਬਦ ਵਰਤਿਆ ਦਾਈ ਦਾਇਆ।
ਦਿਵਸ ਰਾਤ ਦੋਏ ਦਾਈ ਦਾਇਆ ਖੇਲੇ ਸਗਲ ਜਗਤ। ਦਿਨ ਅਤੇ ਰਾਤ ਦੋਵੇਂ ਖਿਡਾਵਾ ਤੇ ਖਿਡਾਵੀ ਨੇ, ਜਿਹੜੇ ਸੰਸਾਰ ਨੂੰ ਖਿਡਾ ਰਹੇ ਨੇ, ਜਿਹੜੇ ਦੁਨੀਆ ਨੂੰ, ਜਿਨ੍ਹਾਂ ਨੇ ਦੁਨੀਆ ਨੂੰ ਖੇਡਾਂ ਵਾਲੇ ਪਾਸੇ ਲਾਇਆ ਹੋਇਆ। ਸਾਧ ਸੰਗਤ ਜੀ, ਜਦੋਂ ਅਸੀਂ ਪ੍ਰੋਫੈਸਰ ਸਾਹਿਬ ਸਿੰਘ ਜੀ ਦਾ ਲਿਖਿਆ ਹੋਇਆ gurbani ਦਾ ਸਟੀਕ ਪੜ੍ਹਦੇ ਹਾਂ, ਉਹਨਾਂ ਨੇ ਬੜੇ ਕਮਾਲ ਦੇ ਇਹਦੇ ਅਰਥ ਲਿਖੇ ਹੋਏ ਨੇ। ਦਾਸ ਨੇ ਹੋਰ ਵੀ ਟੀਕੇ ਵਾਚੇ ਨੇ, ਪਰ ਜੋ ਉਹਨਾਂ ਨੇ ਅਰਥ ਕੀਤੇ ਉਹ ਬੜੇ ਢੁਕਵੇਂ ਅਰਥ ਦਾਸ ਨੂੰ ਮਹਿਸੂਸ ਹੋਏ। ਉਹਨਾਂ ਨੇ ਦਰਜ ਕੀਤਾ ਪਵਨ ਗੁਰੂ, ਪਵਨ ਦਾ ਅਰਥ ਹੋ ਗਿਆ ਹਵਾ। ਜਿਵੇਂ ਆਤਮਿਕ ਜ਼ਿੰਦਗੀ ਵਾਸਤੇ ਗੁਰੂ ਦੀ ਲੋੜ ਹੈ, ਆਤਮਿਕ ਜੀਵਨ ਵਾਸਤੇ ਗੁਰੂ ਦੀ ਲੋੜ ਹੈ। ਜੇ ਸਤਿਗੁਰੂ ਜੀ ਸਾਡੇ ਕੋਲ ਨਾ ਹੋਣ, ਜੇ ਗੁਰੂ ਦਾ ਉਪਦੇਸ਼ ਸਿੱਖ ਦੇ ਕੋਲ ਨਾ ਹੋਵੇ, ਤੇ ਸਿੱਖ ਆਤਮਿਕ ਮੌਤੇ ਮਰ ਜਾਂਦਾ ਹੈ। ਗੁਰੂ ਜੀ ਦੀ ਸਿੱਖਿਆ ਤੋਂ ਬਿਨਾਂ ਅਸੀਂ ਅੰਦਰੋਂ ਡੈੱਡ ਹੋ ਜਾਂਦੇ ਹਾਂ, ਅੰਦਰੋਂ ਮਰ ਜਾਂਦੇ ਹਾਂ। ਇਸੇ ਤਰੀਕੇ ਦੇ ਨਾਲ ਹਵਾ ਜਿਹੜੀ ਹੈ ਇਹ ਸਰੀਰ ਵਾਸਤੇ ਲੋੜੀਂਦੀ ਹੈ। ਹਵਾ ਤੋਂ ਬਿਨਾਂ, ਸਵਾਸਾਂ ਤੋਂ ਬਿਨਾਂ ਇਹ ਸਰੀਰ ਮਰ ਜਾਂਦਾ ਹੈ। ਸੋ ਮਹਾਰਾਜ ਜੀ ਨੇ ਫਰਮਾਇਆ ਪਵਨ ਗੁਰੂ, ਜਿਵੇਂ ਪਵਨ ਸਵਾਸ ਸਰੀਰ ਵਾਸਤੇ ਲਾਜ਼ਮੀ ਨੇ, ਸਰੀਰ ਵਾਸਤੇ ਜ਼ਰੂਰੀ ਨੇ, ਇਸੇ ਤਰੀਕੇ ਦੇ ਨਾਲ ਗੁਰੂ ਸਾਡੇ ਆਤਮਿਕ ਜੀਵਨ ਵਾਸਤੇ ਜ਼ਰੂਰੀ ਹੈ। ਸਤਿਗੁਰੂ ਦੀ ਸਿੱਖਿਆ ਤੋਂ ਬਿਨਾਂ ਅਸੀਂ ਆਤਮਿਕ ਤੌਰ ਤੇ ਮਰ ਜਾਵਾਂਗੇ। ਪਾਣੀ ਪਿਤਾ, ਪਾਣੀ ਸੰਸਾਰ ਦਾ ਪਿਤਾ ਹੈ। ਹੁਣ ਇਨਸਾਨ ਦੀ ਜਿਹੜੀ ਪੈਦਾਇਸ਼ ਹੈ ਸਾਧ ਸੰਗਤ, ਉਹ ਵੀ ਤੇ ਇੱਕ ਪਾਣੀ ਦੀ ਬੂੰਦ ਤੋਂ ਹੁੰਦੀ ਹੈ ਨਾ। ਸਾਡੇ ਇਸ ਸੋਹਣੇ ਸਰੀਰ ਦੀ ਜਿਹੜੀ ਆਰੰਭਤਾ ਹੈ ਉਹ ਵੀ ਇੱਕ ਛੋਟੀ ਜਿਹੀ ਪਾਣੀ ਦੀ ਬੂੰਦ ਤੋਂ ਹੋਈ ਹੈ। ਤੇ ਉਂਝ ਵੀ ਤੁਸੀਂ ਵੇਖੋ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦਾ ਕਥਨ ਹੈ, ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਈ। ਇਹ ਸੰਸਾਰ ਨੂੰ ਜ਼ਿੰਦਗੀ ਦੇਣ ਵਾਲਾ ਪਾਣੀ ਹੈ। ਜੇ ਪਾਣੀ ਨਾ ਹੋਵੇ ਇਹ ਸਰੀਰ ਬਹੁਤੀ ਦੇਰ ਜਿਉਂਦਾ ਨਹੀਂ ਰਹਿ ਸਕਦਾ। ਜਿੰਨੇ ਵੇਲ ਬੂਟੇ ਨੇ, ਪੇੜ ਪੌਦੇ ਨੇ, ਉਹ ਸਾਰੇ ਪਾਣੀ ਦਾ ਕਰਕੇ ਜਿਉਂਦੇ ਨੇ। ਬਲਕਿ ਸੰਸਾਰ ਦੀ ਜਦੋਂ ਉਤਪਤੀ ਹੋਈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦਾ ਕਥਨ ਹੈ, ਜਦੋਂ ਆਪਾਂ ਮਹਾਰਾਜ ਜੀ ਦੀ ਬਾਣੀ ਪੜ੍ਹਦੇ ਹਾਂ, ਹਜ਼ੂਰ ਨੇ ਫਰਮਾਇਆ ਸਾਚੇ ਤੇ ਪਵਨਾ ਭਇਆ, ਪਵਨੈ ਤੇ ਜਲ ਹੋਏ, ਜਲ ਤੇ ਤ੍ਰਿਭੁਵਨ ਸਾਜਿਆ, ਘਟ ਘਟ ਜੋਤ ਸਮੋਏ। ਸੱਚੇ ਪਰਮਾਤਮਾ ਤੋਂ ਪਵਨ ਪੈਦਾ ਹੋਈ ਹਵਾ, ਤੇ ਹਵਾ ਦੇ ਸੁਮੇਲ ਤੋਂ, ਗੈਸਾਂ ਦੇ ਸੁਮੇਲ ਤੋਂ ਪਾਣੀ ਬਣ ਗਿਆ। ਸਾਚੇ ਤੇ ਪਵਨਾ ਭਇਆ, ਪਵਨੈ ਤੇ ਜਲ ਹੋਏ, ਜਲ ਤੇ ਤ੍ਰਿਭੁਵਨ ਸਾਜਿਆ, ਘਟ ਘਟ ਜੋਤ ਸਮੋਏ। ਫਿਰ ਉਸ ਜਲ ਤੋਂ, ਪਾਣੀ ਤੋਂ ਪਰਮਾਤਮਾ ਨੇ ਅੱਗੇ ਜੀਵਾਂ ਦੀ ਉਤਪਤੀ ਕੀਤੀ। ਸੋ ਪਾਣੀ ਜ਼ਿੰਦਗੀ ਵਾਸਤੇ ਲੋੜੀਂਦਾ ਹੈ, ਜ਼ਿੰਦਗੀ ਵਾਸਤੇ ਜ਼ਰੂਰੀ ਹੈ। ਮਹਾਰਾਜ ਜੀ ਨੇ ਬਾਣੀ ਵਿੱਚ ਇਹ ਵੀ ਫਰਮਾਇਆ ਹੋਇਆ ਹੈ, ਪਾਣੀ ਪਿਤਾ ਜਗਤ ਕਾ, ਫਿਰ ਪਾਣੀ ਸਭ ਖਾਏ। ਪਾਣੀ ਇਹ ਸਾਰੇ ਸੰਸਾਰ ਦਾ ਪਿਤਾ ਹੈ, ਤੇ ਇਸ ਪਾਣੀ ਨੇ ਇੱਕ ਦਿਹਾੜੇ ਸਾਰੇ ਸੰਸਾਰ ਨੂੰ ਖਾ ਜਾਣਾ ਹੈ। ਭਾਵ ਕਿ ਸੰਸਾਰ ਦੀ ਉਤਪਤੀ ਵੀ ਪਾਣੀ ਦੇ ਨਾਲ ਹੋਈ ਹੈ ਤੇ ਇੱਕ ਦਿਹਾੜੇ ਇਸੇ ਪਾਣੀ ਦਾ ਕਰਕੇ ਇਹ ਸੰਸਾਰ ਨੇ ਖਤਮ ਵੀ ਹੋ ਜਾਣਾ ਹੈ। ਸੋ ਇਸ ਕਰਕੇ ਸੰਸਾਰ ਨੂੰ ਜਿਉਂਦਿਆਂ ਰਹਿਣ ਵਾਸਤੇ ਹਵਾ ਦੀ ਵੀ ਲੋੜ ਹੈ ਤੇ ਸੰਸਾਰ ਨੂੰ ਚੱਲਦਿਆਂ ਰਹਿਣ ਵਾਸਤੇ ਪਾਣੀ ਦੀ ਵੀ ਲੋੜ ਹੈ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਇਹ ਜਿਹੜੀ ਧਰਤੀ ਹੈ ਸਾਡੇ ਸਾਰਿਆਂ ਦੀ ਇੱਕ ਵੱਡੀ ਮਾਂ ਹੈ। ਇਸੇ ਧਰਤੀ ਤੇ ਅਸੀਂ ਰਹਿੰਦੇ ਹਾਂ, ਇਸੇ ਧਰਤੀ ਦੇ ਵਿੱਚੋਂ ਪੇੜ ਪੌਦੇ ਪੈਦਾ ਹੁੰਦੇ ਨੇ, ਫਸਲਾਂ ਵੀ ਇਸੇ ਧਰਤੀ ਦੇ ਗਰਭ ਦੇ ਵਿੱਚੋਂ ਪੈਦਾ ਹੁੰਦੀਆਂ ਨੇ। ਇਸ ਕਰਕੇ ਮਹਾਰਾਜ ਜੀ ਇਸ ਧਰਤੀ ਨੂੰ ਮਾਤਾ ਕਹਿ ਰਹੇ ਨੇ। ਪਰ ਸਾਧ ਸੰਗਤ, ਅਫਸੋਸ ਇਸ ਗੱਲ ਦਾ ਹੈ, ਮਨੁੱਖ ਨੇ ਅੱਜ ਇਹ ਸਾਰੀਆਂ ਚੀਜ਼ਾਂ ਹੀ ਦੂਸ਼ਿਤ ਕਰ ਦਿੱਤੀਆਂ। ਨਾ ਹਵਾ ਸਾਫ਼ ਸੁਥਰੀ ਰਹੀ, ਨਾ ਪਾਣੀ ਸਾਫ਼ ਸੁਥਰਾ ਅਸੀਂ ਰਹਿਣ ਦਿੱਤਾ ਤੇ ਨਾ ਇਸ ਧਰਤੀ ਨੂੰ ਅਸੀਂ ਸਾਫ਼ ਸੁਥਰਾ ਰਹਿਣ ਦਿੱਤਾ ਹੈ। ਮਨੁੱਖ ਨੇ ਤਰੱਕੀ ਦੇ ਨਾਮ ਦੇ ਉੱਪਰ, ਅਗਾਂਹ ਵਧਣ ਦੇ ਨਾਮ ਦੇ ਉੱਪਰ ਇਹ ਸਾਰੀਆਂ ਚੀਜ਼ਾਂ ਕਿਸੇ ਨਾ ਕਿਸੇ ਢੰਗ ਦੇ ਨਾਲ ਦੂਸ਼ਿਤ ਕਰ ਦਿੱਤੀਆਂ ਨੇ। ਤੇ ਨਿਤ ਜਦੋਂ ਅਸੀਂ ਮਹਾਰਾਜ ਜੀ ਦੀ ਬਾਣੀ ਦੇ ਬਚਨ ਪੜ੍ਹਦੇ ਹਾਂ, ਸਾਨੂੰ ਉਸ ਵੇਲੇ ਯਾਦ ਰੱਖਣਾ ਚਾਹੀਦਾ ਹੈ ਸਾਡੇ ਸਤਿਗੁਰੂ ਜੀ ਨੇ ਇਹਨਾਂ ਦੀ ਜਿਹੜੀ ਇੰਪੋਰਟੈਂਸ ਹੈ ਮਨੁੱਖ ਦੀ ਸਰੀਰਕ ਜ਼ਿੰਦਗੀ ਵਾਸਤੇ ਉਹ ਦਰਸਾਈ ਹੋਈ ਹੈ ਤੇ ਸਾਨੂੰ ਇਹਨਾਂ ਨੂੰ ਬਚਾਉਣ ਤੇ ਇਹਨਾਂ ਦੀ ਸਾਫ਼ ਸਫਾਈ ਵਾਲੇ ਪਾਸੇ ਧਿਆਨ ਦਿੰਦੇ ਰਹਿਣਾ ਚਾਹੀਦਾ ਹੈ। ਸੋ ਬਚਨ ਨੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੋਏ ਦਾਈ ਦਾਇਆ। ਦਿਵਸ ਰਾਤ ਭਾਵ ਕਿ ਦਿਨ ਅਤੇ ਰਾਤ, ਦੋਏ ਦਾ ਅਰਥ ਹੈ ਦੋਵੇਂ, ਦਾਈ ਦਾਇਆ ਖਡਾਵਾ ਤੇ ਖਡਾਵੀ। ਸਾਧ ਸੰਗਤ, ਪੁਰਾਣੇ ਸਮਿਆਂ ਦੇ ਵਿੱਚ ਨਾ ਕਈ ਵਾਰੀ ਰਾਜੇ ਮਹਾਰਾਜੇ ਆਪਣੇ ਬੱਚਿਆਂ ਨੂੰ ਖਿਡਾਉਣ ਵਾਸਤੇ ਖਿਡਾਵੇ ਖਿਡਾਵੀਆਂ ਰੱਖ ਲੈਂਦੇ ਹੁੰਦੇ ਸਨ। ਹੁਣ ਖਿਡਾਵੇ ਦਾ ਮੇਨ ਕੰਮ ਕੀ ਹੈ? ਖਿਡਾਵੇ ਦਾ ਕੰਮ ਇਹ ਹੈ ਕਿ ਉਹ ਬੱਚੇ ਨੂੰ ਐਸਾ ਪਰਚਾਵੇ ਕਿ ਬੱਚੇ ਨੂੰ ਨਾ ਮਾਂ ਦਾ ਚੇਤਾ ਆਵੇ ਤੇ ਨਾ ਪਿਤਾ ਦਾ ਚੇਤਾ ਆਵੇ। ਉਹ ਖਿਡਾਵਾ ਹੀ ਕਾਹਦਾ ਹੋਇਆ ਜਿਹਦੇ ਹੁੰਦਿਆਂ ਬੱਚਾ ਰੋਣ ਲੱਗ ਪਵੇ ਤੇ ਉਹਨੂੰ ਮਾਪੇ ਚੇਤੇ ਆ ਜਾਣ। ਭਾਵ ਇਹ ਕਿ ਖਿਡਾਵਾ ਹੋਵੇ ਤੇ ਭਾਵੇਂ ਖਿਡਾਵੀ ਹੋਵੇ, ਉਹਨਾਂ ਦਾ ਕੰਮ ਇਹ ਹੁੰਦਾ ਹੈ ਕਿ ਬੱਚੇ ਨੂੰ ਪਰਚਾ ਕੇ ਰੱਖਣਾ, ਬੱਚੇ ਨੂੰ ਆਹਰੇ ਲਾ ਕੇ ਰੱਖਣਾ, ਬੱਚੇ ਨੂੰ ਖੇਡੇ ਲਾ ਕੇ ਰੱਖਣਾ, ਤਾਂ ਕਿ ਮਾਪਿਆਂ ਦੀ ਯਾਦ ਨਾ ਆਵੇ, ਮਾਪੇ ਜਿੱਥੇ ਮਰਜ਼ੀ ਤੁਰੇ ਫਿਰਦੇ ਰਹਿਣ, ਜਿੱਥੇ ਮਰਜ਼ੀ ਘੁੰਮ ਫਿਰ ਆਉਣ। ਸੋ ਮਹਾਰਾਜ ਜੀ ਫਰਮਾਉਂਦੇ ਨੇ ਦਿਨ ਤੇ ਰਾਤ ਖਿਡਾਵਾ ਖਿਡਾਵੀ ਬਣ ਗਏ, ਸਾਰਾ ਸੰਸਾਰ ਇਹਨਾਂ ਦੇ ਵਿੱਚ ਪਰਚਿਆ ਹੋਇਆ। ਨਾ ਦਿਨੇ ਬੰਦਾ ਟਿਕਦਾ, ਨਾ ਰਾਤ ਨੂੰ ਇਨਸਾਨ ਟਿਕਦਾ। ਜਾਲੀ ਰੈਨ ਜਾਲ ਦਿਨ ਹੁਆ, ਜੇਤੀ ਘੜੀ ਫਾਹੀ ਤੇਤੀ, ਰਸ ਰਸ ਚੋਗ ਚੁਗਹਿ ਨਿਤ ਫਾਸਹਿ, ਛੂਟਸ ਮੂੜੇ ਕਵਣ ਗੁਣੀ। ਮਹਾਰਾਜ ਜੀ ਕਹਿੰਦੇ ਦਿਨੇ ਰਾਤ ਹਰ ਸਮੇਂ ਮਾਇਆ ਦੇ ਮੋਹ ਦੇ ਜਾਲ ਵਿੱਚ ਬੰਦਾ ਫਸਿਆ ਹੋਇਆ। ਦਿਨ ਤੇ ਰਾਤ ਖਡਾਵਾ ਖਡਾਵੀ ਬਣ ਗਏ ਨੇ। ਉਹਨਾਂ ਐਸਾ ਖੇਡੇ ਲਾਇਆ ਸਾਨੂੰ ਕਦੇ ਆਪਣਾ ਪਿਤਾ ਪਰਮਾਤਮਾ ਚੇਤੇ ਨਹੀਂ ਆਇਆ, ਸਾਨੂੰ ਵਾਹਿਗੁਰੂ ਜੀ ਦੀ ਕਦੇ ਯਾਦ ਹੀ ਨਹੀਂ ਆਈ। ਅਸੀਂ ਇਹਨਾਂ ਦੀ ਖਿਡਾਈ ਜਾਣ ਵਾਲੀ ਖੇਡ ਵਿੱਚ ਹੀ ਪਰਚ ਕੇ ਰਹਿ ਗਏ ਤੇ ਸਾਨੂੰ ਵਾਹਿਗੁਰੂ ਜੀ ਦੀ ਯਾਦ ਭੁੱਲ ਗਈ ਏ। ਦਿਵਸ ਰਾਤ ਦੁਇ ਦਾਈ ਦਾਇਆ, ਖੇਲੇ ਸਗਲ ਜਗਤ। ਖੇਲੇ, ਲੱਲੇ ਦੇ ਉੱਪਰ ਦੋ ਲਾਵਾਂ ਲੱਗੀਆਂ ਨੇ, ਆਪਾਂ ਦੋ ਲਾਵਾਂ ਦਾ ਉਚਾਰਨ ਕਰਨਾ। ਖੇਲੇ ਸਗਲ ਜਗਤ ਭਾਵ ਸਾਰੇ ਦਾ ਸਾਰਾ ਜਗਤ, ਸਾਰੇ ਦਾ ਸਾਰਾ ਸੰਸਾਰ ਇਹਨਾਂ ਦੀ ਖੇਡ ਦੇ ਵਿੱਚ ਪਰਚਿਆ ਹੋਇਆ ਹੈ। ਸਾਧ ਸੰਗਤ, ਜਿਹੜੇ ਬਚਨ ਇੱਥੇ ਧੰਨ ਗੁਰੂ ਨਾਨਕ ਸਾਹਿਬ ਦਾਤਾ ਜੀ ਫਰਮਾ ਰਹੇ ਨੇ, ਇਹਦੇ ਨਾਲ ਮਿਲਦੇ ਹੋਏ ਬਚਨ ਸਾਨੂੰ ਹੋਰ ਵੀ ਥਾਵਾਂ ਤੇ ਬਾਣੀ ਵਿੱਚ ਮਿਲਦੇ ਨੇ। ਜਿਵੇਂ ਆਪਾਂ ਮਹਾਰਾਜ ਜੀ ਦੇ ਬਚਨ ਰਾਗ ਮਾਰੂ ਦੇ ਵਿੱਚ ਪੜ੍ਹਦੇ ਹਾਂ, ਉੱਥੇ ਸੱਚੇ ਪਾਤਸ਼ਾਹ ਜੀ ਦੇ ਬਚਨ ਨੇ, ਪੌਣ ਗੁਰੂ ਪਾਣੀ ਪਿਤ ਜਾਤਾ, ਉਦਰ ਸੰਜੋਗੀ ਧਰਤੀ ਮਾਤਾ, ਰੈਣ ਦਿਨਸ ਦੋਏ ਦਾਈ ਦਾਇਆ, ਜਗ ਖੇਲੇ ਖੇਲਾਈ ਹੈ। ਇਹ ਮਾਰੂ ਰਾਗ ਦਾ ਬਚਨ ਔਰ ਅਰਥ ਬਿਲਕੁਲ ਉਹੀ ਸੇਮ ਨੇ ਜੋ ਮਹਾਰਾਜ ਜੀ ਨੇ ਇੱਥੇ ਜਪਜੀ ਸਾਹਿਬ ਦੇ ਸ਼ਲੋਕ ਵਿੱਚ ਦਰਜ ਕੀਤੇ ਨੇ। ਦੁਬਾਰਾ ਫਿਰ ਇਹਨਾਂ ਤੁਕਾਂ ਨੂੰ ਦੁਹਰਾ ਲਈਏ। ਪੌਣ ਗੁਰੂ ਪਾਣੀ ਪਿਤ ਜਾਤਾ, ਉਦਰ ਸੰਜੋਗੀ ਧਰਤੀ ਮਾਤਾ, ਰੈਣ ਦਿਨਸ ਦੋਏ ਦਾਈ ਦਾਇਆ, ਜਗ ਖੇਲੇ ਖੇਲਾਈ ਹੈ। ਸਾਧ ਸੰਗਤ, ਜਦੋਂ ਆਪਾਂ ਭਾਈ ਗੁਰਦਾਸ ਸਾਹਿਬ ਜੀ ਦੀਆਂ ਵਾਰਾਂ ਦਾ ਪਾਠ ਕਰਦੇ ਹਾਂ ਤੇ ਉਹਨਾਂ ਦੀਆਂ ਵਾਰਾਂ ਦੇ ਵਿੱਚ ਵੀ ਸਾਨੂੰ ਬਚਨ ਮਿਲਦੇ ਨੇ। ਜਿਵੇਂ ਭਾਈ ਗੁਰਦਾਸ ਸਾਹਿਬ ਜੀ ਦੀ ਦੂਸਰੀ ਵਾਰ ਆਪਾਂ ਪੜ੍ਹੀਏ ਤੇ ਦੂਸਰੀ ਵਾਰ ਦੀ ਉੱਨੀ ਨੰਬਰ ਪੌੜੀ ਵਿੱਚ ਬਚਨ ਨੇ, ਪਵਨ ਗੁਰੂ ਗੁਰ ਸ਼ਬਦ ਹੈ, ਰਾਗ ਨਾਦ ਵਿਚਾਰਾ, ਮਾਤ ਪਿਤਾ ਜਲ ਧਰਤ ਹੈ, ਉਤਪਤ ਸੰਸਾਰਾ, ਦਾਈ ਦਾਇਆ ਰਾਤ ਦੇਹ ਵਰਤੇ ਵਰਤਾਰਾ। ਜਿਵੇਂ ਮਹਾਰਾਜ ਜੀ ਨੇ ਇੱਥੇ ਸ਼ਬਦ ਵਰਤਿਆ ਨਾ, ਦਿਵਸ ਰਾਤ ਦੋਏ ਦਾਈ ਦਾਇਆ, ਉੱਥੇ ਭਾਈ ਗੁਰਦਾਸ ਜੀ ਨੇ ਵੀ ਬਚਨ ਕਹੇ ਨੇ, ਦਾਈ ਦਾਇਆ ਰਾਤ ਦੇਹ ਵਰਤੇ ਵਰਤਾਰਾ। ਇੱਕ ਹੋਰ ਪੌੜੀ ਭਾਈ ਗੁਰਦਾਸ ਸਾਹਿਬ ਜੀ ਨੇ ਉਚਾਰੀ, ਵਾਰ ਨੰਬਰ ਛੇ ਤੇ ਪੌੜੀ ਨੰਬਰ ਪੰਜ, ਉੱਥੇ ਵੀ ਬਚਨ ਨੇ, ਪੌਣ ਗੁਰੂ ਗੁਰ ਸ਼ਬਦ ਹੈ, ਵਾਹਿਗੁਰੂ ਗੁਰ ਸ਼ਬਦ ਸੁਣਾਇਆ, ਪਾਣੀ ਪਿਤਾ ਪਵਿੱਤਰ ਕਰ, ਗੁਰਮੁਖ ਪੰਥ ਨਿਵਾਨ ਚਲਾਇਆ, ਧਰਤੀ ਮਾਤ ਮਹਤ ਕਰ, ਓਤ ਪੋਤ ਸੰਜੋਗ ਬਣਾਇਆ। ਸੋ ਭਾਈ ਗੁਰਦਾਸ ਸਾਹਿਬ ਜੀ ਨੇ ਜੋ ਵਾਰਾਂ ਲਿਖੀਆਂ, ਉਹਨਾਂ ਦੇ ਵਿੱਚ ਵੀ ਸਾਨੂੰ ਇਹ ਬਚਨ ਪ੍ਰਾਪਤ ਹੁੰਦੇ ਨੇ। ਸੋ ਮਹਾਰਾਜ ਧੰਨ ਗੁਰੂ ਨਾਨਕ ਸਾਹਿਬ ਦਾਤਾ ਜੀ ਅੱਜ ਫਰਮਾ ਰਹੇ ਨੇ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੋਏ ਦਾਈ ਦਾਇਆ, ਖੇਲੇ ਸਗਲ ਜਗਤ, ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਚੰਗਿਆਈਆਂ ਬੁਰਿਆਈਆਂ ਦੋਨਾਂ ਦੇ ਐੜੇ ਦੇ ਕੰਨਿਆਂ ਦੇ ਉੱਪਰ ਆਪਾਂ ਬਿੰਦੀ ਸਹਿਤ ਉਚਾਰਨ ਕਰਨਾ ਹੈ, ਬਹੁਵਚਨ ਰੂਪ ਦੇ ਵਿੱਚ ਹੈ। ਚੰਗਿਆਈਆਂ ਬੁਰਿਆਈਆਂ, ਚੰਗੇ ਕਰਮ ਬੁਰੇ ਕਰਮ, ਵਾਚੈ ਧਰਮ ਹਦੂਰ, ਅਕਾਲ ਪੁਰਖ ਪਰਮਾਤਮਾ ਦੀ ਹਜ਼ੂਰੀ ਦੇ ਵਿੱਚ ਇਹ ਵਾਚੇ ਜਾਂਦੇ ਨੇ।
ਅਸੀਂ ਚੰਗੇ ਕਰ ਰਹੇ ਹਾਂ ਕਰਮ ਜਾਂ ਮਾੜੇ ਕਰ ਰਹੇ ਹਾਂ? ਅਕਾਲ ਪੁਰਖ ਵਾਹਿਗੁਰੂ ਜੀ ਦੀ ਹਜ਼ੂਰੀ ਦੇ ਵਿੱਚ ਸਾਡੇ ਕਰਮਾਂ ਦਾ ਫੈਸਲਾ ਹੋਣਾ ਨਾ, ਅਸੀਂ ਕਰਮ ਚੰਗੇ ਕੀਤੇ ਨੇ ਜਾਂ ਮਾੜੇ ਕੀਤੇ ਨੇ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਆਪੋ ਆਪਣੇ ਕਰਮਾਂ ਦਾ ਕਰਕੇ ਜੇ ਚੰਗੇ ਕਰਮ ਕਰਾਂਗੇ ਅਕਾਲ ਪੁਰਖ ਵਾਹਿਗੁਰੂ ਜੀ ਦੇ ਨੇੜੇ ਹੋ ਜਾਵਾਂਗੇ, ਤੇ ਜੇ ਮਾੜੇ ਕਰਮ ਕਰਾਂਗੇ ਸਾਧ ਸੰਗਤ ਫਿਰ ਅਸੀਂ ਵਾਹਿਗੁਰੂ ਜੀ ਤੋਂ ਸਾਡੀ ਦੂਰੀ ਬਣ ਜਾਏਗੀ। ਭਾਵ ਕਿ ਚੰਗੇ ਕਰਮਾਂ ਕਰਕੇ ਨੇੜਤਾ ਹੈ, ਮਾੜੇ ਕਰਮਾਂ ਕਰਕੇ ਦੂਰੀ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਫਿਰ ਮਹਾਰਾਜ ਨੇ ਫਰਮਾਇਆ ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ। ਜਿਨੀ ਨਾਮ ਧਿਆਇਆ, ਜਿਨ੍ਹਾਂ ਗੁਰਮੁਖਾਂ ਨੇ, ਜਿਨ੍ਹਾਂ ਵਾਹਿਗੁਰੂ ਦੇ ਪਿਆਰਿਆਂ ਨੇ ਪਰਮੇਸ਼ਰ ਦਾ ਨਾਮ ਧਿਆਇਆ, ਗਏ ਮਸ਼ੱਕਤ ਘਾਲ। ਇਹਨੂੰ ਸਾਧ ਸੰਗਤ ਮਸਕਤ ਨਹੀਂ ਪੜ੍ਹਨਾ ਆਪਾਂ। ਮੰਮਾ ਸੱਸਾ ਕੱਕਾ ਤੱਤੇ ਨੂੰ ਸਿਹਾਰੀ ਲਾ ਕੇ ਮਹਾਰਾਜ ਜੀ ਨੇ ਲਿਖਿਆ, ਉਚਾਰਨ ਆਪਾਂ ਕਰਾਂਗੇ ਮਸ਼ੱਕਤ। ਸੱਸੇ ਦੇ ਪੈਰ ਵਿੱਚ ਬਿੰਦੀ ਸਹਿਤ ਅਤੇ ਉੱਪਰਲੇ ਪਾਸੇ ਅੱਧਕ ਦਾ ਉਚਾਰਨ ਹੋਏਗਾ। ਮਸ਼ੱਕਤ ਦਾ ਅਰਥ ਬਣਦਾ ਹੈ ਮਿਹਨਤ ਕਰਨੀ। ਬਚਨ ਨੇ ਜਿਨੀ ਨਾਮ ਧਿਆਇਆ, ਜਿਨ੍ਹਾਂ ਨੇ ਨਾਮ ਧਿਆਇਆ, ਜਿਨ੍ਹਾਂ ਵਾਹਿਗੁਰੂ ਜੀ ਦੇ ਨਾਮ ਦੀ ਆਰਾਧਨਾ ਕੀਤੀ, ਗਏ ਮਸ਼ੱਕਤ ਘਾਲ, ਉਹ ਘਾਲਣਾ ਘਾਲ ਕੇ ਮਸ਼ੱਕਤ ਕਰਕੇ ਮਿਹਨਤ ਕਰਕੇ ਸੰਸਾਰ ਤੋਂ ਗਏ। ਨਾਨਕ ਤੇ ਮੁਖ ਉਜਲੇ। ਨਾਨਕ ਸ਼ਬਦ ਤੇ ਵਿਸ਼ਰਾਮ ਦੇ ਕੇ ਪਾਠ ਕਰਾਂਗੇ। ਨਾਨਕ, ਹੇ ਨਾਨਕ, ਹੇ ਭਾਈ, ਤੇ ਮੁਖ ਉਜਲੇ, ਉਹ ਮੁਖ ਉਜਵਲ ਹੋ ਗਏ, ਉਹਨਾਂ ਮੁਖਾਂ ਤੇ ਕਾਲਖ ਨਹੀਂ ਲੱਗਦੀ। ਕੇਤੀ ਛੁੱਟੀ ਨਾਲ, ਹੋਰ ਕਿੰਨੀ ਲੋਕਾਈ ਉਹਨਾਂ ਦੇ ਪਿੱਛੇ ਛੁੱਟ ਗਈ। ਨਾਨਕ ਤੇ ਮੁਖ ਉਜਲੇ, ਹੇ ਨਾਨਕ ਹੇ ਭਾਈ, ਉਹਨਾਂ ਗੁਰਮੁਖਾਂ ਦੇ ਮੁਖ ਉਜਲੇ ਨੇ। ਕੇਤੀ ਛੁੱਟੀ ਨਾਲ ਤੇ ਹੋਰ ਕਿੰਨੀ ਲੋਕਾਈ ਉਹਨਾਂ ਦਾ ਪੱਲਾ ਫੜ ਕੇ ਛੁੱਟ ਗਈ, ਉਹਨਾਂ ਦੇ ਕੋਲੋਂ ਸਿੱਖਿਆ ਲੈ ਕੇ ਕਹਿ ਲਓ ਜਾਂ ਉਹਨਾਂ ਦੀ ਸੰਗਤ ਕਰਕੇ ਹੋਰ ਕਿੰਨੇ ਲੋਕ ਵਿਸ਼ਿਆਂ ਵਿਕਾਰਾਂ ਦੇ ਬੰਧਨਾਂ ਤੋਂ ਬਚ ਗਏ। ਸੋ ਇਹ ਬਚਨ ਮਹਾਰਾਜ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਸ਼ਲੋਕ ਦੇ ਵਿੱਚ ਦਰਜ ਕੀਤੇ ਨੇ। ਸਾਧ ਸੰਗਤ ਜੀ, ਇੱਥੇ ਜਪਜੀ ਸਾਹਿਬ ਜੀ ਦੀ ਪਾਵਨ ਬਾਣੀ ਦੀ ਵਿਚਾਰ ਮੁਕੰਮਲ ਹੋਈ ਹੈ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਕੋਟਾਨ ਕੋਟ ਸ਼ੁਕਰਾਨਾ, ਮਹਾਰਾਜ ਜੀ ਦਾ ਧੰਨਵਾਦ, ਜਿਨ੍ਹਾਂ ਨੇ ਸਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖਿਆ। ਇੰਨੀ ਯੋਗਤਾ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਕਿ ਅਸੀਂ ਉਹਨਾਂ ਦੀ ਉਹਨਾਂ ਦੀ ਪਾਵਨ ਬਾਣੀ ਜਪਜੀ ਸਾਹਿਬ ਜੀ ਦੀ ਵਿਚਾਰ ਕੀਤੀ। ਆਪ ਸਰਬੱਤ ਸੰਗਤਾਂ ਦਾ ਵੀ ਧੰਨਵਾਦ, ਜਿਹੜੀਆਂ ਸੰਗਤਾਂ ਜੁੜੀਆਂ ਨੇ ਤੇ ਜਿਨ੍ਹਾਂ ਨੇ ਇਹਨਾਂ ਵੀਡੀਓਜ਼ ਨੂੰ ਪਿਆਰ ਦਿੱਤਾ ਹੈ, ਸਾਰੀ ਸੰਗਤ ਦਾ ਧੰਨਵਾਦ ਹੈ। ਬੇਨਤੀ ਹੈ ਜੋ ਸੰਗਤਾਂ ਨਵੀਆਂ ਜੁੜੀਆਂ ਨੇ, ਚੈਨਲ ਨੂੰ ਆਪ ਜੀ ਕਿਰਪਾ ਕਰਕੇ ਸਬਸਕ੍ਰਾਈਬ ਕਰ ਲਓ, ਅੱਗੇ ਹੋਰ ਸੰਗਤਾਂ ਦੇ ਨਾਲ ਵੀਡੀਓ ਨੂੰ ਆਪ ਜੀ ਸ਼ੇਅਰ ਕਰੋ ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਸੰਗਤਾਂ ਇਸ ਕਾਰਜ ਤੋਂ ਲਾਹਾ ਪ੍ਰਾਪਤ ਕਰ ਸਕਣ। ਅਗਲੀ ਵਿਚਾਰ ਲੈ ਕੇ ਅਗਲੀ ਵੀਡੀਓ ਵਿੱਚ ਆਪ ਸੰਗਤ ਦੇ ਸਾਹਮਣੇ ਹਾਜ਼ਰ ਹੋਵਾਂਗੇ। ਭੁੱਲਾਂ ਗਲਤੀਆਂ ਬੇਅੰਤ ਹੋਈਆਂ ਨੇ, ਸਰਬੱਤ ਸੰਗਤ ਬਖਸ਼ਣਹਾਰ ਹੈ, ਭੁੱਲਾਂ ਗਲਤੀਆਂ ਦੀ ਖਿਮਾ ਬਖਸ਼ਣੀ। ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।